ਤੇ ਮੈਂ ਆਪਣੇ ਘਰ ਲੰਮੇ ਪਿਆ ਹਾਂ ਤੇ ਮੈਨੂੰ ਫੋਨ ਆਉਂਦਾ ਜੀ ਜਗਵਾਣਾ ਕਲੋਨੀਆ ਚ ਕਮਲ ਹਣੀ ਨਾਲ ਇੱਕ ਛੋਟਾ ਹਾਥੀ ਲੈ ਕੇ ਨਾਲ ਦੋ ਤਿੰਨ ਗੱਡੀਆਂ ਲੈ ਕੇ ਮੁੰਡੇ ਮੰਡੇ ਲੈ ਕੇ ਉੱਥੇ ਜੀ ਲੋਕਾਂ ਦੇ ਘਰ ਦੇ ਅੰਦਰ ਵੜ ਕੇ ਅੰਦਰੋਂ ਕੁੰਡੇ ਲਾ ਕੇ ਤੇ ਲੋਕਾਂ ਨੂੰ ਪੈਸੇ ਤੇ ਸੂਟ ਵੰਡ ਰਹੇ ਨੇ ਇਹ ਪੈਂਦੀ ਚੱਲੀ ਜਣੀ ਆ ਗਏ ਕਿੱਥੋਂ ਕਿੱਥੋਂ ਦੇ ਬੰਦੇ ਨੇ ਬਾਹਰ ਦੇ ਬੰਦੇ ਨੇ ਅਸੀਂ ਸਾਡੇ ਕੋਲ ਵੀਡੀਓ ਵੀ ਬੰਦੇ ਨੇ ਬਈਆਂ ਹੁਣ ਇਹਨਾਂ ਬਦਮਾਸ਼ੀ ਕੀਤੀ ਆ ਬੰਦੇ ਨੂੰ ਗਾਲ ਮੰਦਾ ਕੱਢਿਆ ਵਾ ਪਿਸਤੌਲ ਫਸੂਰੇ ਦਾ ਗੋਲ ਸੀ ਇਹ ਗੋੜੀਆਂ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਇਹ ਗੱਲ ਤੇ ਬਾਅਦ ਸਰ ਆਪਣੇ ਮਾਲਾਂ ਵਾਲੇ ਅੱਡੇ ਤੇ ਪੁਲਿਸ ਖੜੀ ਸੀ ਆਪਣੇ ਕਬੂਟ ਥਾਣੇ ਦੀ ਪੰਜ ਮਲਾਜ਼ਮ ਵਿੱਚ ਸੀ ਮੈਂ ਉਹਨਾਂ ਨੂੰ ਉੱਤਰ ਕੇ ਮੈਂ ਬੇਨਤੀ ਕੀਤੀ ਵੀ ਮੈਂ ਕਿਹਾ ਵੀ ਜਗਮਾਣਾ ਕਲੋਨੀਆ ਚ ਕਮਲ ਇਹ ਕੰਮ ਕਰ ਰਿਹਾ ਤੇ ਮੇਰੇ ਨਾਲ ਆਉਂਦੇ ਆ ਬਿਲਕੁਲ ਹੌਲੀ ਹੌਲੀ ਜਿੱਦਾਂ ਇਹਨਾਂ ਦੀ ਪੂਰੀ ਇਹਨਾਂ ਦੀ ਸਾਜ਼ਿਸ਼ ਹੁੰਦੀ ਆ ਬਾਅਦ ਚੋਂ ਫੇਰ ਮੁੰਡੇ ਆਉਂਦੇ ਨੇ ਇੰਨੇ ਹਥਿਆਰ ਨਾਲ ਲਈ ਫਿਰਦੇ ਨੇ ਇੱਕ ਵਾਰ ਵੀ ਪੁਲਿਸ ਨੇ ਚੈਕਿੰਗ ਨਹੀਂ ਕੀਤੀ ਕੋਈਤ ਲਾਉਣ ਲਈ ਮੈਂ ਐਸ ਐਚਓ ਕਹੋਵਾਂ ਮੈਂ ਡੇਲੀ ਇਸ ਇਲਾਕੇ ਚ ਰਾਉਂਡ ਲੰਮਾ ਕੋਈ ਸੋਚਣਾ ਨਹੀਂ ਮਿਲਿਆ ਬਾਕੀ ਅਸੀਂ ਲਾਡ ਆਰਡਰ ਨੂੰ ਸਹੀ ਤਰੀਕੇ ਨਾਲ ਮੇਨਟੇਨ ਕਰ ਰਹੇ ਅਸੀਂ ਕੋਈ ਬੰਦ ਵਧੀਆ ਫ੍ਰੀ ਐਂਡ ਫੇਅਰ ਇਲੈਕਸ਼ਨ ਨਾ ਕਰਾਂ ਲੋਕਾਂ ਨੂੰ ਦਿੰਗੀ ਕੀ ਫ੍ਰੀ ਐਂਡ ਫੇਅਰ ਆਪਣੀ ਇਲੈਕਸ਼ਨ ਚ ਆਪਣੀਆਂ ਵੋਟਾਂ ਪਾਉਣ ਹੋਮਾ ਵੋਟਾਂ ਪਾਉਣਾਂ ਦੀ ਬਾਕੀ ਕੋਈ ਟੰਕਾ ਖਤਰੇ ਲੋੜ ਨਹੀਂ ਜੰਦਰਾਤ ਇੱਥੇ ਬੈਠੇ ਨੇ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਮੇਰਾ ਨਾਮ ਜੀ 라ਵਲਦੀਪ ਸਿੰਘ ਮੈਂ ਮੇਰੀ ਵਾਈਫ ਬਾਰਡ ਨੰਬਰ 85 ਤੋਂ ਇਲੈਕਸ਼ਨ ਲੜ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ ਤੇ ਮੈਂ ਆਪਣੇ ਘਰ ਲਵੇਂ ਪਿਆ ਹਾਂ ਤੇ ਮੈਨੂੰ ਫੋਨ ਆਉਂਦਾ ਜੀ ਜਗਵਾਣਾ ਕਲੋਨੀਆ ਚ ਕਮਲ ਹਣੀ ਨਾਲ ਇੱਕ ਛੋਟਾ ਹਾਥੀ ਲੈ ਕੇ ਨਾਲ ਦੋ ਤਿੰਨ ਗੱਡੀਆਂ ਲੈ ਕੇ ਮੁੰਡੇ ਮੰਡੇ ਲੈ ਗੇ ਉੱਥੇ ਜੀ ਲੋਕਾਂ ਦੇ ਘਰ ਦੇ ਅੰਦਰ ਵੜ ਕੇ ਅੰਦਰੋਂ ਕੁੰਡੇ ਲਾ ਕੇ ਤੇ ਲੋਕਾਂ ਨੂੰ ਪੈਸੇ ਤੇ ਸੂਟ ਵੰਡ ਰਹੇ ਨੇ ਮੈਂ ਤਾਂ ਵੈਸੇ ਨਾਰਮਲ ਹੀ ਆਇਆ ਆਪਣੇ ਮਾਲਾਂ ਵਾਲੇ ਅੱਡੇ ਤੇ ਪੁਲਿਸ ਖੜੀ ਸੀ ਆਪਣੇ ਕਬੂਤ ਥਾਣੇ ਦੀ ਪੰਜ ਮਲਾਜਮ ਵਿੱਚ ਸੀ ਮੈਂ ਉਹਨਾਂ ਨੂੰ ਉੱਤਰ ਕੇ ਮੈਂ ਬੇਨਤੀ ਕੀਤੀ ਵੀ ਮੈਂ ਕਹਾ ਵੀ ਜਗਵੜਾ ਕਲੋਨੀਆ ਚ ਕਮਲ ਇਹ ਕੰਮ ਕਰ ਰਿਹਾ ਹੈ ਤੇ ਮੇਰੇ ਨਾਲ ਆਉਂਦੇ ਆ ਬਿਲਕੁਲ ਹੌਲੀ ਹੌਲੀ ਜਿੱਦਾਂ ਇਹਨਾਂ ਦੀ ਪੂਰੀ ਇਹਨਾਂ ਦੀ ਸਾਜ਼ਿਸ਼ ਹੁੰਦੀ ਆ ਠੀਕ ਆ ਬਾਅਦ ਚ ਫੇਰ ਮੁੰਡੇ ਆਉਂਦੇ ਨੇ ਇੰਨੇ ਹਥਿਆਰ ਨਾਲ ਲਈ ਫਿਰਦੇ ਨੇ ਇੱਕ ਵਾਰ ਵੀ ਪੁਲਿਸ ਨੇ ਚੈਕਿੰਗ ਨਹੀਂ ਕੀਤੀ ਦੱਸੋ ਇਹਦਾ 9.5 ਪੌਣੇ 10 ਦਾ ਟਾਈਮ ਆ ਜਗਵੜਾ ਕਲੋਨੀਆ ਚ ਕੀ ਕੰਮ ਹੈ ਜਦੋਂ ਆਪਣਾ 5 ਵਜੇ ਕੰਮ ਹੀ ਖਤਮ ਹੋ ਗਿਆ ਵੀ ਆਪਾਂ ਹੁਣ ਆਪਾਂ ਪ੍ਰਚਾਰ ਕਰ ਹੀ ਨਹੀਂ ਸਕਦੇ ਮੈਨੂੰ ਕਹਿੰਦਾ ਮੈਂ ਕੇਕ ਕੱਟਣ ਗਿਆ ਇਹ ਤਾਂ ਬਹਾਨੇ ਆ ਜੀ ਇਹ ਤਾਂ ਕੇਕ ਵੈਸੇ ਨਾਲ ਲਈ ਫਿਰਦੇ ਨੇ ਇੱਕ ਤੋਂ ਨਾਲ ਕੇਕ ਦੇ ਕੋਲ ਚਾਰ ਕੇਕ ਹੀ ਵੀ ਮੈਂ ਬਾਅਦ ਚ ਬਹਾਨੇ ਲਾਉਂਗਾ ਵੀ ਮੈਂ ਤਾਂ ਕੇਕ ਕੱਟਣ ਗਿਆ ਇਲੈਕਸ਼ਨ ਕਮਿਸ਼ਨ ਨੂੰ ਦਰਖਾਸਤ ਕੀਤੀ ਗਈ ਤੁਹਾਡੇ ਵੱਲੋਂ ਜਾਂ ਐਮਐਲਏ ਸਾਹਿਬ ਵੱਲੋਂ ਮੈਂ ਐਮਐਲਏ ਸਾਹਿਬ ਨੂੰ ਬੁਲਾਇਆ ਆ ਐਮਐਲਏ ਸਾਹਿਬ ਆ ਰਹੇ ਨੇ ਤੇ ਉਸ ਤੋਂ ਬਾਅਦ ਜਿੱਦਾਂ ਐਮਐਲਏ ਕਹਿਣਗੇ ਐਮਐਲਏ ਸਾਹਿਬ ਕਹਿਣਗੇ ਤਾਂ ਮੈਂ ਉਹ ਚੋਣ ਕਮਿਸ਼ਨ ਨੂੰ ਇਹਨਾਂ ਦੀ ਸ਼ਿਕਾਇਤ ਦਰਜ ਕਰਾਂਗੇ ਕਰਵਾਵਾਂਗੇ ਇਹਦਾ ਪ੍ਰੂਫ ਹੈਗਾ ਵੀ ਜਿਹੜਾ ਸੂਟ ਬਣਦੇ ਪਿਆ ਜਾਂ ਪੈਸੇ ਬਣਦੇ ਪਏ ਨੇ ਜਾਂ ਕਿਹਨੇ ਤੁਹਾਡੇ ਨਾਲ ਗੱਲ ਕੀਤੀ ਕੋਈ ਗੱਲ ਨਹੀਂ ਦੇ ਦਾਂਗੇ ਜੀ ਤੁਹਾਨੂੰ ਆਪਾਂ ਸਬੂਤ ਵੀ ਕਰ ਦ ਸਾ 9:30 ਪਾਉਣੇ 10 ਵਜੇ ਜਗਵਾਣਾ ਕਲੋਨੀਆ ਉਹਦੇ ਘਰ ਤੋਂ 2-3 ਕਿਲੋਮੀਟਰ ਦੂਰ ਹੈ ਕੀ ਕਰਨ ਜਾਂਦਾ ਜੀ ਜੇ ਗੱਲ ਕਰੀਏ ਵੀ ਚੋਣ ਕਮਿਸ਼ਨ ਵੱਲੋਂ ਇਹ ਦੱਸ ਦਿੱਤੀ ਗਈ ਵੀ 4 ਵਜੇ ਤੋਂ ਬਾਅਦ ਚੋਣ ਪ੍ਰਚਾਰ ਨਹੀਂ ਕਰ ਸਕਦੇ ਸਿਰ ਨੁਕਰ ਮੀਟਿੰਗਾਂ ਕਰ ਸਕਦੇ ਹਾਂ ਜੀ ਇਹ ਵੀ ਜੇ ਕੋਈ ਬਣਦਾ ਵਾ ਜੇ ਖੜਦਾ ਵਾ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜ਼ਰੂਰ ਹੋਣੀ ਚਾਹੀਦੀ ਆ ਜੀ ਇਹਦੇ ਇੱਥੇ ਗੈਂਗਸਟਰਵਾਦ ਹੋਰ ਫਲਾ ਰਿਹਾ ਹੈ ਤੇ ਜਿਆਦਾ ਬੰਦਾ ਹੋਵੇ ਨਾ ਜੀ ਚਲੋ ਗਿਆ ਜੀ ਜੇ ਕੇਕ ਕੱਟਣ ਜਾਂਦਾ ਮੈਂ ਤਾਂ ਤਿੰਨ ਚਾਰ ਜਣੇ ਹੱਦ ਪੰਜ ਜਣੇ ਚੱਲ ਜਾਣਗੇ ਜੀ ਇਹਦੇ ਦੇ ਨਾਲ 20 ਬੰਦੇ ਨੇ 15 ਬੰਦੇ ਵਿੱਚੋਂ ਗਵਾਲ ਮੰਡੀ ਦੇ ਇਹਦੇ ਨਾਲ ਇਹਨੂੰ ਪੁੱਛੋ ਸੀ ਕਿਹੜਾ ਹੈ ਕਿਹੜਾ ਹੈ ਤੇਰੇ ਨਾਲ ਆਪਣਾ ਸਿਰਫ ਚਾਰ ਪੰਜ ਨੂੰ ਛੱਡ ਕੇ ਇੱਕ ਜਿਹੜਾ ਮੇਰ ਨਾਲ ਉਹ ਪ੍ਰੀਤ ਹੈ ਜੀ ਉਹ ਡੀਐਸ ਚ ਰਹਿੰਦਾ ਉਹਦਾ ਤਾਂ ਫਰਜ਼ ਹੀ ਨਹੀਂ ਬਣਦਾ ਮੇਰ ਨਾਲ ਬਹਿਸ ਬਾਜੀ ਕਰਨ ਦਾ ਜੇ ਪੁਲਿਸ ਪੁਲਸ ਆਈ ਹੈ ਜੀ ਪੁਲਸ ਆਈ ਹੈ ਡੀਐਸਪੀ ਸਾਹਿਬ ਵੀ ਆਏ ਨੇ ਕੋਈ ਗੱਲ ਨਹੀਂ ਉਹਨੂੰ ਦੇਖਦੇ ਨੇ ਜੋ ਵੀ ਕੋਈ ਗੱਲ ਐ ਐਮਐਲਏ ਸਾਹਿਬ ਆ ਰਹੇ ਨੇ ਜਿੱਦਾਂ ਕਹਿਣਗੇ ਅੱਗੇ ਉਦਾਂ ਗੱਲ ਕੀਤੀ ਕਰਾਂਗੇ ਜੀ ਉਹਨਾਂ ਨਾਲ ਕੀ ਮੰਗੇ ਤੁਹਾਡੀ ਮੇਦ ਮੰਗੇ ਹੋਇਆ ਜੀ ਅਸੀਂ ਤਾਂ ਮੈਂ ਤਾਂ ਪਹਿਲੇ ਦਿਨ ਵੀ ਸਟੇਟਸ ਪਾਇਆ ਸੀ ਵੀ ਆਪਾਂ ਅਮਨ ਸ਼ਾਂਤੀ ਨਾਲ ਬਣਾ ਕੇ ਆਪਾਂ ਇਲੈਕਸ਼ਨ ਲੜੀਏ ਆਪਾਂ ਭਾਈਚਾਰਾ ਬਣਾ ਕੇ ਰੱਖੀਏ ਪਰ ਇਹ ਜਿਹੜਾ ਕਮਲ ਬੁਰੀ ਇਹ ਸਾਡਾ ਭਾਈਚਾਰਾ ਪਿੰਡ ਦਾ ਖਰਾਬ ਕਰ ਰਿਹਾ ਹੈ ਇਹਦੇ ਤੋਂ ਮੈਂ ਦੇ ਇੱਕੋ ਪਿੰਡ ਵਾਲਿਆਂ ਨੂੰ ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ ਇਹਨੇ ਸੱਚੀ ਪਿੰਡ ਦਾ ਬੇੜਾ ਕਰ ਕਰ ਦੇਣਾ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਇਹ ਅੱਜ ਵੀ ਕੀ ਕੰਮ ਕਰਦਾ ਪਿਆ ਜੇ ਇਹਨੇ ਆਉਣਾ ਹੀ ਆ ਕਿਸੇ ਦੇ ਤਾਂ ਨਾਰਮਲ 4-5 ਜਾਣੇ ਆਉਣ ਨਾਲ 20 25 25 ਦਾ ਕੀ ਕੰਮ ਹੋਇਆ ਫਿਰ ਸਾਡੇ ਬੰਦਿਆਂ ਨਾਲ ਉਤੋਂ ਧੱਕੇ ਮੁੱਕੀ ਕਰ ਰਿਹਾ ਠੀਕ ਹੈ ਜੀ ਐਮਐਲਏ ਸਾਹਿਬ ਕੀ ਗੱਲ ਹੋਈ ਹੈ ਜਿਹੜੀ ਆਪਣਾ ਉਡੀਆ ਤੋਂ ਲਾਕੇ ਹੋਣਾ ਪਿਆ ਦੇਖੋ ਆਲ ਬੱਡੀ ਨੂੰ ਕਿ ਰਾਵਲ ਦਾ ਮੁਕਾਬਲਾ ਕਿੰਨਾ ਨਾਲ ਆ ਅਨਟੀ ਨੈਸ਼ਨਲ ਬੰਦੇ ਨਾਲ ਆ ਅਨਟੀ ਨੈਸ਼ਨਲ ਜਿਹਨਾ ਮੈਂ ਕਹੇ ਤੇ ਅਨਟੀ ਸੋਸ਼ਲ ਅਨਟੀ ਸੋਸ਼ਲ ਬੰਦਾ ਹੈ ਜਿਗੂ ਯਾਡ ਦੇ ਸਾਰੇ ਜਿਹੜੇ ਉਹ ਇਹਦੇ ਚੱਲਣ ਦੇ ਆ ਠੀਕ ਹੈ ਜੂਏਬਾਜ਼ੀ ਸਾਰੀ ਇਹ ਕਰਾਂਦਾ ਹੈ ਉਹਨੇ ਐਲਾਨ ਕੀਤਾ ਹੋਇਆ ਕਿ ਮੈਂ ਤੇ ਪੈਸੇ ਨਾਲ ਜਿੱਤਣਾ ਕਿਉਂ ਨਾ ਵਿਅਕਤੀ ਕੀ ਨਾ ਹੋਰ ਜਿੱਤਲਾਕ ਮਿਲੀ ਸਕੇ ਤਰਫ ਕਲਾ ਮਿਲ ਕੇ ਕਿ ਕੁਝ ਲੋਕ ਜਿਹੜੇ ਨੇ ਉਹ ਕੋਡ ਐਂਡ ਕੰਟੈਕਟ ਦੇ ਖਿਲਾਫ ਪੈਸੇ ਦੇ ਕੇ ਵੋਟਾਂ ਖਰੀਦਦੇ ਖਬਰ ਦਾ ਖਬਰ ਗਈ ਪੁਲਿਸ ਅੱਗੇ ਇੱਥੇ ਸੀ ਠੀਕ ਮੈਂ ਵੀ ਆ ਗਿਆ ਕਿਹੜੀ ਪਾਰਟੀ ਤੋਂ ਸਬੰਧ ਰੱਖਦਾ ਉਹ ਬੰਦਾ ਕੋਈ ਪਾਰਟੀ ਨਹੀਂ ਕਿਹੜੀ ਪਾਰਟੀ ਹੋ ਕੋਈ ਪਾਰਟੀ ਨਹੀਂ ਨਾਮ ਕੀ ਹੋ ਰਹਾ ਤੁਹਾਨੂੰ ਨਹੀਂ ਪਤਾ ਨਹੀਂ ਤੁਸੀਂ ਦੱਸੋ ਨਾ ਨਹੀਂ ਤੁਹਾਨੂੰ ਸਾਰਾ ਹੀ ਪਤਾ ਹੈ ਇਹ ਗੱਲ ਨਹੀਂ ਹੈ ਤੂੰ ਨਾ ਲੈ ਕੇ ਦੱਸ ਸਰ ਕੋਈ ਵੀ ਹੋ ਸਕਦੇ ਆ ਠੀਕ ਹੈ ਨਹੀਂ ਉਹ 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 ਇੱਥੇ ਆਏ ਹੋ ਘਟੋ ਘਟ 15 16 ਗੱਡੀਆਂ ਲੈ ਕੇ ਆਏ ਸੀ ਸਾਡੇ ਬੰਦੇ ਆਏ ਲੜਾਈ ਝਗੜਾ ਹੋਣ ਲੱਗਾ ਸੀ ਪੁਲਿਸ ਪਹੁੰਚ ਗਈ ਠੀਕ 1924 ਡੀਐਸਪੀ ਆਉਂਦੇ ਇੱਥੇ ਇੱਕ ਦਿਨ ਜੀ ਠੀਕ ਹੈ ਨਾ ਤੇ ਉਹ ਜਦੋਂ ਪਤਾ ਲੱਗਾ ਤੁਸੀਂ ਤਾਂ ਉਹ ਨਹੀਂ ਸੀਗਾ ਕੀ ਲੱਗਦਾ ਕਿ ਕੋਡ ਆਵ ਕਨਡਕਟਰ ਲੱਗਾ ਹੋਵੇ ਆਪਾਂ ਕਿਸੇ ਦੇ ਘਰ ਨਹੀਂ ਜਾ ਸਕਦੇ ਜਾਂ 4 20 ਬੰਦੇ ਆਪਾਂ ਨਾ ਨਹੀਂ ਲੱਜ ਜਾ ਸਕਦੇ ਜਾਂ ਇਦਾਂ ਲੱਗਾ ਆਪਾਂ ਕੰਮ ਕਰਾਂਗੇ ਲੱਗਦਾ ਵੀ ਕੋਡੋ ਕਨਡਕਟਰ ਦਾ ਵਰਨਾ ਨਹੀਂ ਕਰਦੇ ਇਸ ਕਰਕੇ ਪੁਲਿਸ ਵੀ ਫਿਰਦੀ ਆ ਕਿਉਂਕਿ ਜਿਉ ਇੰਨੀਆਂ ਗੱਡੀਆਂ ਲੈ ਕੇ ਆਏ ਪੰਜ ਚਾਰ ਲੈ ਕੇ ਬੰਦੇ ਸਾਡੇ ਵੀ ਆ ਗਏ ਤੇ ਕੀ ਹੋਣ ਲੱਗਾ ਠੀਕ ਹੈ ਨਾ ਡੈਫੀਨਿਟਲੀ ਜੋ ਮੈਂ ਕਿਹਾ ਉਹ ਹੀ ਹੋਣਾ ਕਿਉਂਕਿ ਉਹਦੇ ਮਗਰ ਵੀ ਕੋਈ ਫੋਰਸ ਹੈਗੀਆਂ ਮੈਂ ਨਾ ਨਹੀਂ ਲੰਗਾ ਜਿਹੜੀਆਂ ਕਿ ਛੇ ਦੇਰੀਆਂ ਹੁਣੇ ਵੀ ਆਏ ਸੀ ਕਮਲ ਬੋਰੀ ਹੁਣੇ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਪੁਲਿਸ ਨੇ ਭੇਜਿਆ ਗਿਆ ਉਹਨਾਂ ਨੂੰ ਕਿਦਾਂ ਵੇਖਦੇ ਜੇ ਫਿਰ ਐਹੀ ਤੇ ਇਸੇ ਕਰਕੇ ਪੁਲਿਸ ਆਈ ਇਸੇ ਕਰਕੇ ਅਸੀਂ ਆਏ ਮੈਂ ਇਸ ਕਰਕੇ ਕਿ ਕੋਈ ਝਗੜਾ ਹੀ ਨਾ ਹੋ ਜੇ ਠੀਕ ਹੈ ਚਾਹੀਦਾ ਨਹੀਂ ਸੀ ਉਹਨਾਂ ਦੀਆਂ ਗੱਡੀਆਂ ਤਲਾਸ਼ੀ ਲਈਤੀ ਜਾ ਸਕਦੀ ਸੀ ਜਦੋਂ ਦੌੜੀ ਗਈ ਤਲਾਸ਼ੀ ਕਿਤਰਾ ਲੈਂਦੇ ਹੁਣ ਪੁਲਿਸ ਕੋ ਚਾਰ ਚਾਰ ਪੰਜ ਤੇ ਹੈ ਨਹੀਂ ਤੇ ਗੱਡੀਆਂ ਪੁਲਿਸ ਦੀਆਂ ਦੋ ਹੀ ਗੱਡੀਆਂ ਇੱਕ ਉਹਨਾਂ ਦੀ ਆਪਣੀਆਂ ਤੇ ਇੱਕ ਉਹ ਹੁਣ ਕੀ ਹਾਲਾਤ ਕੀ ਨੇ ਤੁਹਾਡੇ ਕਲ ਤਾਂ ਦਿਨ ਲੱਗਦਾ ਨੇ ਉਹ ਕੱਢਾਂਗੇ ਵੀ ਕੋਈ ਵੀ ਐਸਾ ਕੰਮ ਨਾ ਹੋ ਜੇ ਇਹ ਤਾਂ ਖੁੱਸ ਗਈਏਗੀ ਖੁੱਸ ਰਹੇਗੀ ਕਿ ਲੱਗਦਾ ਕਿ ਜਿਹੜੇ ਵੋਟਾਂ ਨੇ ਉਹ ਅਮਨ ਸ਼ਾਂਤੀ ਨਾਲ ਪਾਉਣੀਆਂ ਚਾਹੀਦੀਆਂ ਨਾ ਨਾ ਕਿ ਇਹਨਾਂ ਝਗੜਾ ਇਹ ਤਾਂ ਤੁਸੀਂ ਬੋਲ ਦਿਓ ਵੀ ਨਹੀਂ ਹੋਣੀਆਂ ਚਾਹੀਦੀ ਕੋਈ ਝਗੜਾ ਨਹੀਂ ਕੋਈ ਲੜਾਈ ਨਹੀਂ ਹੋਣੀ ਚਾਹੀਦੀ ਅਮਨ ਕਾਨੂੰਨ ਦੀ ਅਵਸਥਾ ਬਣੀ ਰਹਿਣੀ ਚਾਹੀਦੀ ਕੁਝ ਇਹ ਲੋਕ ਜਿਹੜੇ ਨਾ ਇਹ ਨਹੀਂ ਰਹਿਣ ਦੇਣਾ ਚਾਹੁੰਦੇ ਤੇ ਖੁਦ ਉਸ ਤੋਂ ਵੀ 17 18 ਗੱਡੀਆਂ ਲੈ ਕੇ ਇੱਥੇ ਆਉਣ ਦਾ ਕੀ ਮਤਲਬ ਹੈ ਕੀ ਤੁਹਾਡੇ ਵਲੋਗ ਕੋਈ ਕੰਪਲੀਟ ਕੀਤੀ ਜਾਊਗੀ ਵੀ ਆ ਬੰਦੇ ਬੰਦੇ ਲੈ ਗਏ ਤੁਹਾਡੇ ਕੋਈ ਵੀਡੀਓ ਸਬਤ ਹੋਵੇ ਆ ਆਪਾਂ ਵੀਡੀਓ ਕਮੇਟਸ ਜਾਨ ਨੂੰ ਪੇਸ਼ ਕਰ ਚੱਕੀ ਹੈ ਇਲੈਕਸ਼ਨ ਕਮਿਸ਼ਨ ਨੂੰ ਦੇਵਾਂਗੇ ਦੇਵਾਂਗੇ ਕਿਉਂ ਨਹੀਂ ਠੀਕ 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 ਜੋ ਜੋ ਸਬੂਤ ਮਿਲਣਗੇ ਉਹ ਜੋ ਜੋ ਸਬੂਤ ਮਿਲਣਗੇ ਉਹ ਉਹਦੇ ਨਾਲ ਦੇਵਾਂਗੇ ਲੋਕਾਂ ਕੀ ਅਪੀਲ ਕਰਨਾ ਜਾਓਗੇ ਵੋਟਰਾਂ ਨੂੰ ਅਮਨ ਸ਼ਾਂਤੀ ਨਾਲ ਰਹਿਣ ਕੋਈ ਵੀ ਗੈਰ ਕਾਨੂੰਨੀ ਕੰਮ ਨਾ ਕੀਤਾ ਜਾਵੇ ਜਿਹੜਾ ਕੋਰਡ ਕੰਡਕਟ ਦੇ ਨਹੀਂ ਬਲਕਿ ਸੋਸ਼ਲ ਵੀ ਜਿਹੜਾ ਉਹਨਾਂ ਸ਼ੋਭਾ ਦਿੰਦਾ ਹੋਵੇ ਇਹ ਤਾਂ ਕਿਤੇ ਨਹੀਂ ਲਿਖਿਆ ਨਾ ਵੀ ਵੀ ਆ ਚੀਜ਼ ਆ ਚੀਜ਼ ਨਹੀਂ ਸਾਨੂੰ ਇਹ ਵੀ ਪਤਾ ਲੱਗਾ ਕਿ ਨਸ਼ਾ ਵੀ ਦਿੱਤਾ ਜਾ ਰਿਹਾ ਅੱਛਾ ਜੀ ਠੀਕ ਹੈ ਜੀ ਸਾਨੂੰ ਇਹ ਵੀ ਦੱਸਿਆ ਗਿਆ ਨਸ਼ਤ ਬਟ ਅਸੀਂ ਇਹ ਟਰਾਈ ਕਰਾਂਗੇ ਕੁਝ ਨਹੀਂ ਹੋਣ ਦੇਣਾ ਗਿਆ ਸ਼ਾਂਤੀ ਵੀ ਬਣੀ ਰਹੇਗੀ ਝਗੜਾ ਕੋਈ ਨਾ ਹੋਵੇ ਨਾ ਹੀ ਕੋਈ ਐਸਾ ਐਸਾ ਢੰਗ ਤਰੀਕਾ ਵਰਤਾਇਆ ਜਾਏ ਜਿਹੜਾ ਮਾਹੌਲ ਨੂੰ ਖਰਾਬ ਕਰੇ ਇਹ ਲੱਗਦਾ ਕਿ ਪੰਜਾਬ ਸਰਕਾਰ ਜਾਂ ਮੌਜੂਦਾ ਸਰਕਾਰ ਇਹੋ ਜਿਹਾ ਮਾਹੌਲ ਨਹੀਂ ਚਾਹਦੀ ਵੀ ਸਿਰਫ ਸ਼ਾਂਤੀ ਆਮ ਸ਼ਾਂਤੀ ਨਾਲ ਇਹ ਵੋਟਾਂ ਪਿਆਣ ਆਮ ਸ਼ਾਂਤੀ ਨਾ ਹੋਣੇ ਦੀ ਸਾਰੀਆਂ ਸਾਰੀਆਂ ਪੰਚਾਇਤਾਂ ਆਪਣੇ ਸਾਡੇ ਹਲਕੇ ਕਿ ਬਿਲਕੁਲ ਨਹੀਂ ਸ਼ਾਂਤੀ ਨਾ ਹੋਈਆਂ ਹਾਲਾਂਕਿ ਪੰਚਾਇਤਾਂ ਕਿ ਜ਼ਿਆਦਾ ਹੁੰਦਾ ਲੇਕਿਨ ਕੋਈ ਕਿਤੇ ਕੋਈ ਗਰਬਨ ਨਹੀਂ ਹੋਈ ਮੈਂ ਚਾਹੁੰਦਾ ਕਿ ਉਸੇ ਤਰ੍ਹਾਂ ਹੀ ਇਹ ਵੀ ਰਵੇ ਠੀਕ ਠੀਕ ਲੱਗਦਾ ਕਿ ਵੀ 4 ਦਿਨ ਹੋ ਗਏ ਨੇ ਅੱਜ ਵੋਟਾਂ ਨੂੰ ਪੈਂਦਿਆਂ ਨੂੰ ਅੱਜ ਲਾਸਟ ਟਾਈਮ ਅੱਜ ਲਾਸਟ ਟਾਈਮ ਹੈ ਗਏ ਚੌਣ ਪ੍ਰਚਾਰ ਦਾ ਅੱਜ ਫਿਰ ਇਹ ਕੰਮ ਕੀਤਾ ਗਿਆ ਲੋਕਾਂ ਨੇ 5 ਵਜੇ ਤੱਕ ਬੰਦ ਹੋ ਗਏ ਸੀ 5 ਵਜੇ ਤੱਕ ਸੀ ਨਾ ਪੰਜਰੂ ਜੀ ਬੰਦ ਹੋ ਗਿਆ ਮੈਂ ਆ ਪੰਜਰੂ ਕੇ ਚੱਲ ਕੇ ਸੀ ਠੀਕ ਹੈ ਸਰ ਠੀਕ ਹੈ ਚਲੋ ਠੀਕ ਹੈ ਸਰ ਕੀ ਮਾਮਲਾ ਸੀ ਜਿਹੜਾ ਜਗਵਾਲਾ ਕਲੋਨੀ ਦੇ ਵਿੱਚ ਕੋਈ ਵਿਵਾਦ ਹੋਇਆ ਕੀ ਮਾਮਲਾ ਸੀ ਸਰ ਬਵਾਦ ਵਾਲੀ ਤੋਂ ਗੱਲ ਨਹੀਂ ਆ ਜੀ ਅਸੀਂ ਜਗਵਾਲਾ ਨੀ ਪਿੰਡ ਦਾ ਮੁੰਡਾ ਰਜਵੋ ਸਾਡੇ ਨਾਲ ਉਹ ਛੋਟੀ ਜੀ ਬੱਚੀ ਆ ਉਹਦਾ ਵੱਡੇ ਸੀ ਮੇਰੇ ਨਾਲ ਅੰਕਲ ਅਗੇ ਨੇ ਸਾਡੇ ਨਿਰਮਲ ਸਿੰਘ ਜੀ 60 ਪੈਂਟ ਸਾਦੀ ਨੂੰ ਉਮਰ ਆ ਮੈਂ ਆ ਨਾਲ ਮੇਰੇ ਇੱਕ ਮੁੰਡਾ ਪੀਐਸਓ ਜਸਵਿੰਦਰ ਦੇ ਨਾਲ ਗਰਮੇ ਦੇ ਨਾਲ ਡਰਾਈਵਰ ਪੰਜ ਜਣੇ ਗਏ ਆ ਉਹਦੇ ਘਰ ਬੈ ਕੇ ਰੋਟੀ ਬਣੇ ਖਾਦਾ ਹੋਇਆ ਕਹਿੰਦਾ ਭਾਈ ਤੈਨੂੰ ਰੋਟੀ ਰੋਟੀ ਦਿੱਤੀ ਆ ਤੇ ਬੱਚੀ ਦਾ ਵੱਡੇ ਆ ਕੇ ਕਿ ਕਿਉਂ ਕਰਕੇ ਵਾਪਸ ਆਇਆ ਇਹ 35 40 ਜਣੇ ਆ ਗਏ ਬਸ ਕਿੱਥੋਂ ਕਿੱਥੋਂ ਦੇ ਬੰਦੇ ਨੇ ਬਾਹਰ ਦੇ ਬੰਦੇ ਨੇ ਅਸੀਂ ਸਾਡਾ ਕੋ ਵੀਡੀਓ ਵੀ ਬੰਦੇ ਨੇ ਬਈਆਂ ਨੇ ਇਹਨਾਂ ਬਦਮਾਸ਼ੀ ਕੀਤੀ ਆ ਬੰਦੇ ਨੂੰ ਗੋਲ ਬੰਦਾ ਕੱਢਿਆ ਵਾ ਪਿਸਤੌਲ ਫਸੂਲੇ ਦਾ ਗੋਲ ਸੀ ਇਹ ਗੋਰੀਆਂ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਇਹ ਗੱਲ ਤੇ ਬਾਅਦ ਸਰ ਉਸ ਤੋਂ ਤੁਹਾਡੇ ਦੇ ਨਾਲ ਵਿੱਚ ਲਾਇਆ ਉਹਨਾਂ ਨੇ ਵੀ ਤੁਹਾਡੇ ਨਾਲ ਬੰਦੇ ਵੱਡੇ ਸੀ ਇਤਿਹਾਸ ਵੀ ਘਰ ਰਿਹਾ ਰਸਤਾ ਕੋਈ ਹੈਗਾ ਔਨ ਬੋਰਡ ਵੀਡੀਓ ਦਿਖਾ ਦਨ ਜੋ ਨੋ ਮੇਰੇ ਕੋਲ ਬੰਦੇ ਆ ਉਹਦੀ ਵੀਡੀਓ ਦਖਾ ਦਿੰਦਾ ਮੈਂ ਵੀਡੀਓ ਦਖਾ ਦਿੰਦਾ ਬੰਦੇ ਮੇਰੇ ਨਾਲ ਕੋ ਉਹਨਾਂ ਮੇਰੇ ਨਾਲ ਜਿੱਦਾਂ ਉਹ ਚੋਰ ਪਰ ਜਾਣ ਕਰ ਰਹੇ ਆ ਮੈਨੂੰ ਪਿੰਡ ਵਾਸੀ ਨਗਰ ਨਵਸੀ ਦੱਸ ਦੇ ਮੈਂ ਇੱਕ ਬੰਦਾ ਵੀ ਉਹਦੋਂ ਦਾ ਬਾਹਰ ਮੇਰੇ ਨਾਲ ਦੇਖਿਆ ਹਾਂ ਮੇਰਾ ਕੋਈ ਇੱਕ ਅਦਾ ਮੁੰਡਾ ਜਿਹੜਾ ਮੇਰੇ ਦਫਤਰ ਦਾ ਨਾਂ ਹੁੰਦਾ ਕੋਈ ਵੀ ਹੋ ਸਕਦਾ ਉਹਦੋਂ ਮੇਰਾ ਕੋਈ ਕੋਈ ਇੱਕ ਬੰਦਾ ਦੱਸ ਦੋ ਨਗਰ ਨਵਸੀ ਦੱਸ ਦੋ ਕਿ ਕਮਨ ਨੇ ਕੋਈ ਬੰਦਾ ਬਾਹਰ ਦਾ ਲੈ ਆਂਦਾ ਜਾਂ ਬੰਦਾ ਬਾਹਰ ਦਾ ਇਲਾਕੇ ਚ ਆਇਆ ਵਾ ਪੂਰਾ ਨਗਰ ਨਵਸੀ ਇੱਕ ਨਾਲ ਇੱਕ ਝੋਟਾ ਸਾਰੇ ਗੱਲ ਪਤਾ ਕੀ ਹੈ ਬਾਜੀ ਇਹ ਡਰ ਗਏ ਨੇ ਵੀਰ ਗਰੀਬ ਦਾ ਬੱਚਾ ਜਿੱਤ ਗਿਆ ਵੀ ਗਰੀਬ ਦੇ ਬੱਚੇ ਜਿੱਤ ਗਿਆ ਵਾ ਮੋਲਾ ਪਿੰਡ ਜਿੱਤ ਗਿਆ ਵਾ ਤਾਂ ਡਰ ਗਏ ਨੇ ਉਹ ਗੱਲ ਇੰਨੀ ਗਿਆ ਉਹ ਸਾਨੂੰ ਨਾ ਉਲਝਾਉਣਾ ਚਾਹੁੰਦੇ ਗੱਲ 'ਚ ਅਸੀਂ ਉਲਝਣਾ ਨਹੀਂ ਅਸੀਂ ਹੁਣ ਵੀ ਗਏ ਆ ਉਹਨਾਂ ਕੋਲ ਮੇਰੇ ਕੋਲ ਵੀਡੀਓ ਭਈਆਂ ਮੈਂ ਸਾਡੇ ਕੈਂਡੀਡੇਟ ਭਰਾ ਨੇ ਉਹ ਵੀ ਛੋਟੇ ਵੀਰੇ ਬਣਾ ਮੈਂ ਉਹਨੂੰ ਵੀ ਆਂਦੀ ਕਹਿੰਨਾ ਮੇਰੇ ਛੋਟੇ ਵੀਰ ਆਪਾਂ ਨਾ ਪੀਸਫੁੱਲ ਇਲੈਕਸ਼ਨ ਲੜਨੀ ਆਪ ਕੋ ਝਗੜਾ ਨਹੀਂ ਕਰਨਾ ਮੇਰੇ ਕੋਲ ਦੋ ਦਿਨ ਦੀ ਇਲੈਕਸ਼ਨ ਹੈਗੀ ਹੈ ਪਰਮਾਧਵਾ ਨੇ ਕਿਹਾ ਕਿ ਇਹਨੂੰ ਫਤਵਾ ਦੇਣਾ ਤੇ ਨੂੰ ਨਾ ਸਾਨੂੰ ਦੇਣਾ ਅਸੀਂ ਲੜਨਾ ਨਹੀਂ ਚਾਹਦੇ ਅਸੀਂ ਅਮਨ ਆ ਸ਼ਾਂਤੀ ਨਾਲ ਇਲੈਕਸ਼ਨ ਕਰਨਾ ਲੜਨਾ ਚਾਹਦੇ ਆ ਪ੍ਰਸ਼ਾਸਨ ਤੋਂ ਕੀ ਮੰਗ ਰਹੇ ਹੋ ਪ੍ਰਸ਼ਾਸਨ ਨੂੰ ਮੈਂ ਦਿਖਾਇਆ ਜੀ ਸਾਰਾ ਜੇ ਪ੍ਰਸ਼ਾਸਨ ਉਹਨਾਂ ਦੇ ਕਾਰਵਾਈ ਕਰੂ ਅਜ ਮੇਰੇ ਮੇਰਾ ਕਸੂਰਾ ਪ੍ਰਸ਼ਾਸਨ ਮੇਤੇ ਕਾਰਵਾਈ ਕਰਦੇ ਮੈਂ ਪ੍ਰਸ਼ਾਸਨ ਉਹਨਾਂ ਦੇ ਕਾਰਵਾਈ ਕਰਦੇ ਮੇਰੇ ਕੋਲ ਕੋਣ ਕੋਣ ਵੀਡੀਓ ਵੀ ਹੈ ਜੀ ਲੇਕਿਨ ਉਹ ਕਹਿੰਦੇ ਵੀ ਅਸੀਂ 4 ਤੇ 5 ਜਿਹੜਾ ਪ੍ਰਸ਼ਾਸਨ ਵੋਟਾਂ ਵਾਸਤੇ ਲੋਕਾਂ ਨੂੰ ਅਪੀਲ ਕਰਦੇ ਪਏ ਰਹੇ ਲੇਕਿਨ ਅੱਜ ਜਿਹੜਾ ਵਿਵਾਦ ਹੋਇਆ ਵਾ ਸਾਡੇ ਕੋਲ ਵੀਡੀਓ ਗਿਣੇ ਵੀ ਬੰਦੇ ਕਾਫੀ ਆਏ ਨੇ ਡਰਾਮ ਮੰਗਾ ਗਏ ਲਕਿ ਜੇ ਤੁਹਾਡੇ ਵਾਲੀ ਗੱਲ ਕਰੀਏ ਉਹ ਕਹਿੰਦੇ ਵੀ ਅਸੀਂ ਆਏ ਸੀ ਸਿਰਫ ਕੇ ਕੱਟਣ ਵਾਸਤੇ ਆਏ ਸੀ ਇਹ ਅਜ ਕੋਈ ਮਨਸ਼ਾ ਨਹੀਂ ਸਾਡੀ ਉਹਦੀ ਗੱਲ ਕਰਦਾ ਭਾਜੀ ਜੇ ਮੈਂ ਕਿਸੇ ਨੂੰ ਡਰਾਇਆ ਵਾ ਮੈਂ ਕਿਹਾ ਤੁਮ ਕਾਇਆ ਜਾ ਮੈਂ ਕਿਹਾ ਮੈਨੂੰ ਬਦਵਾਸ਼ਾ ਮੈਨੂੰ ਵੋਟ ਬਾ ਤੇ ਬੰਦਾ ਸਾਹਮਣੇ ਲਾਓ ਨਹੀਂ ਤੇ ਮੈਂ ਬੰਦੇ ਸਾਹਮਣੇ ਲਾਉਂਗਾ ਭਾਜੀ ਜਿਨ੍ਹਾਂ ਨੂੰ ਫੋਨ ਦੇ ਮੈਂ ਕੋ ਦੋ ਪਿਸਤੌਲ ਹੀ ਮੂੰ ਕੋ ਤਿੰਨ ਪਿਸਤੌਲ ਹੀ ਤੇ ਗੋਲੀਆਂ ਮਾਰਦ ਨਹੀਂ ਇਹ ਕਰਦਣਾ ਉਹ ਕਰਦਣਾ ਨਹੀਂ ਇਹ ਬੰਦੇ ਸਾਹਮਣੇ ਲੈਣਾ ਭਾਜੀ ਇਹ ਗੱਲਾਂ ਹਮੇਸ਼ਾ ਹੀ ਇਲੈਕਸ਼ਨ ਦੌਰਾਨ ਨਿਕਿਆ ਬੁਟੇ ਗੱਲਾਂ ਨੇ ਦੇਖੋ ਭਾਜੀ ਲੇਕਿਨ ਖਾਸ ਕਰਕੇ ਐਮਐਲਏ ਹੁੰਦਾ ਕੀ ਮਕਸਦ ਹੈ ਭਾਜੀ ਦੇਖੋ ਇਹ ਦੁਨੀਆ ਨੂੰ ਲੱਗ ਰਿਹਾ ਸਰਕਾਰ ਦੇ ਜਿਹੜੇ ਬੰਦੇ ਨੇ ਬੜੇ ਸਤਿਕਾਰਯੋਗ ਨੇ ਐਮਐਲਏ ਸਾਹਿਬ ਮੇਰੇ ਵੱਡੇ ਭਰਾ ਨੇ ਮੈਂ ਉਹਨਾਂ ਦੇ ਬੱਚਿਆਂ ਬਰਾਬਰ ਹਾਂ ਐਮਐਲਏ ਸਾਹਿਬ ਆਪਣੇ ਦਿਲ ਤੇ ਹੱਥਾਂ ਤੇ ਕਿੰਨੀ ਗੱਲ ਕਹਿਦਨ ਉਸ ਪਰਮਾਤਮਾ ਨੂੰ ਯਾਦ ਕਰਕੇ ਜਾਂ ਹੀ ਬਦਮਾਸ਼ੀ ਉਹਦੋਂ ਦੀ ਕੀਤੀ ਆ ਜਿਸੀ ਕੋ ਵਧੇਕੀ ਕੀਤੀ ਆ ਸਾਡੇ ਪੋਸਟਰ ਪਾੜ ਦਿੰਦੇ ਨੇ ਪੋਸਟਰ ਲਾ ਵੀ ਦਿੰਦੇ ਨੇ ਐ ਕਿਨ ਸੱਤ ਵਚਨ ਜੋ ਤੁਸੀਂ ਕਰਦੇ ਕਰੋ ਕੋਈ ਗੱਲ ਅਸੀਂ ਦਿੱਤੇ ਰਹਿਣਾ ਕਿ ਇਹ ਸਾਨੂੰ ਪਤਾ ਹੈ ਕਿ ਪਰਮਾਤਮਾ ਨੇ ਕਿਰਪਾ ਕੀਤੀ ਆ ਇਹ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕਰਦੇ ਆ ਮੈਂ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਐਮਐਲਏ ਸਾਹਿਬ ਤੁਸੀਂ ਮੇਰੇ ਵੱਡੇ ਭਰਾ ਹੋ ਮੈਂ ਤੁਹਾਡੇ ਬੱਚਿਆਂ ਬਰਾਬਰ ਹਾਂ ਅਸੀਂ ਕੋਈ ਗਲਤ ਕੰਮ ਨਹੀਂ ਕਰਨਾ ਚਾਹੁੰਦੇ ਅਸੀਂ ਚਾਹੁੰਦੇ ਆ ਅਮਨ ਸ਼ਾਂਤੀ ਨਾਲ ਪੀਸਫੁੱਲ ਇਲੈਕਸ਼ਨ ਕਰਾਓ ਜੇ ਪਰਮਾਤਮਾ ਉਹਨੂੰ ਫਤਵਾ ਉਹਨੂੰ ਦਵਾ ਲੋ ਜਿਹਦੇ ਵੀ ਕੈਂਡੀਡਟ ਨੂੰ ਪਰਮਾਤਮਾ ਨੇ ਫਤਵਾ ਦੇਣਾ ਵਾ ਉਹ ਇਹਦਾ ਫਤਵਾ ਮੇਰੇ ਇਹਦਾ ਲੜਾਈਆਂ ਝਗੜੇ ਨਾ ਕਰੀਏ ਅਸੀਂ ਇੱਕੋ ਪਿੰਡ ਦੇ ਆ ਇੱਕੋ ਪਰਵਾਜ਼ ਦੇ ਆ ਇੱਕ ਦੂਜੇ ਨੂੰ ਮੂੰਹ ਮੱਥੇ ਲਗਣਾ ਅਸੀਂ ਕੋਈ ਝਗੜਾ ਨਹੀਂ ਭਾਜੀ ਕਿੰਨਾ ਕਰਨਾ ਚਾਹੁੰਦੇ ਅਸੀਂ ਅਮਨ ਸ਼ਾਂਤੀ ਨਾਲ ਇਲੈਕਸ਼ਨ ਲੜਦੇ ਜਾਂਦੇ ਆ ਸਾਡਾ ਸਤ ਪਜਾਰਿਆ ਤੇ ਲੋਕਾਂ ਵੋਟਰਾਂ ਸਪੋਰਟਰਾਂ ਨੂੰ ਕੀ ਪੀਗ ਲੱਗਦਾ ਭਾਜੀ ਵੋਟਰਾਂ ਸਪੋਰਟਰਾਂ ਦੇ ਭਾਈ ਦੇਖਦੇ ਹੋ ਤੁਸੀਂ ਹਰ ਪਾਰਟੀ ਰੈਲੀ ਕਰ ਰਹੇ ਹੋ ਹਰ ਤੁਸੀਂ ਜਾਂਦੇ ਹੋ ਤੁਸੀਂ ਸੋਸ਼ਲ ਮੀਡੀਆ ਚ ਲੰਦੇ ਹੋ ਤੁਹਾਡਾ ਤੁਹਾਡੀ ਨਾਲ ਸਾਰੇ ਸਾਰੇ ਬਣੇ ਸੰਝੀਆਂ ਲੋਕੀ ਕਿੰਨਾ ਪਿਆਰ ਦੇ ਰਹੇ ਮੈਨੂੰ ਨਹੀਂ ਪਿਆਰ ਦੇ ਰਹੇ ਐਰਗੋ ਆਪਣੇ ਨੂੰ ਪਿਆਰ ਦੇ ਰਹੇ ਆ ਇਹ ਪਾਰਟੀਆਂ ਆਪਣੇ ਨੂੰ ਪਿਆਰ ਦੇ ਰਹੀਆਂ ਲੋਕ ਗਰੀਬ ਸੋਦੇ ਨੇ ਅਸੀਂ ਮਾਨਨ ਪਿਆਰ ਦੇਣਾ ਬਾਹਰ ਕਿਸੇ ਪਾਰਟਨਰ ਨੂੰ ਉਹਨਾਂ ਜਿਦਾਉਣੇ ਪਹਿਲੀ ਵਾਰ ਇਤਿਹਾਸ 'ਚ ਲਿਖਿਆ ਜਾ ਰਿਹਾ ਵਾ ਮਾਨਾਂ ਦੇ ਪਿੰਡ ਕਾਉਂਸਲਰ ਬਣੇ ਕਿੰਨੇ 3640 ਕਾਉਂਸਲਰ ਮਾਨਾਂ ਦੇ ਵਿੱਚ ਪਿਆਰ ਆ ਭਾਈ ਤੇ ਲੋਕੀ ਅੱਧੀ ਰਾਤ ਤੱਕ ਦੇਖੋ ਜਾਗਦੇਵੇਂ ਨੇ ਲੋਕੀ ਜਸ਼ਨ ਮਨਾ ਰਹੇ ਆ ਪਰਮਾਤਮਾ ਨੇ ਲਿਖਦਾ ਕਿ ਇਹ ਮਾਨਾਂ ਦੇ ਕਾਉਂਸਲਰ ਬਣਨੇ ਆ 3640 ਉਹਨਾਂ ਨਮਾਣੀ ਸੇਵਾਦਾਰ ਉਹਨਾਂ ਚਰਨਾਂ ਵਿੱਚ ਰਹਿਣ ਵਾਲੀ ਮੈਡਮ ਮੇਰੇ ਅਸ਼ਾ ਗੱਲ ਜੀ ਨੂੰ ਕਿਰਪਾ ਕਰਕੇ ਜਿਤਾਓ 21 ਤਰੀਕ ਵਾਲੇ ਦਿਨ ਮੋਟਾ ਬੋ ਦੀਵੇ ਦੇ ਬੜਨ ਦੇ ਠਾ ਠਾ ਕਰੋ ਤੇ ਮੁੜ ਕੇ ਪ੍ਰਮਾਤਮਾ ਦਾ ਜਸ਼ਨ ਮਨਾਓ ਕੋਈ ਤਲਾ ਨਹੀਂ ਮਿਲੀ ਮੈਂ ਐਸਐਚਓ ਕਮਵਾ ਮੈਂ ਡੇਲੀ ਇਸ ਇਲਾਕੇ ਚ ਰਾਉਂਡ ਲਾਉਣਾ ਕੋਈ ਸੂਚਨਾ ਨਹੀਂ ਮੈਨੂੰ ਮਿਲੀ ਬਾਕੀ ਅਸੀਂ ਲਾਡ ਆਰਡਰ ਨੂੰ ਸਹੀ ਤਰੀਕੇ ਨਾਲ ਮੇਨਟੇਨ ਕਰ ਰਹੇ ਹਾਂ ਅਸੀਂ ਪੂਬੰਧ ਵਧੀਆ ਫਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ ਹਲਕੇ ਦੇ ਐਮਐਲਏ ਸਾਹਿਬ ਮੌਕੇ ਦਾਦਾ ਉਹਨਾਂ ਨਾਲ ਗੱਲ ਕੀਤੀ ਹਾਂ ਮਲੇ ਸਾਹਿਬ ਵਿਜ਼ਿਟ ਕੀਤਾ ਉਹਨਾਂ ਨੇ ਮੈਨੂੰ ਇਸ ਬਾਰੇ ਕੋਈ ਹੋਜੀ ਸ਼ਿਕਾਇਤ ਨਹੀਂ ਕੋਈ ਬਾਕੀ ਮੈਂ ਮੌਕੇ ਤੇ ਖਲੋਤਾ। ਅਗਰ ਤੁਹਾਡੇ ਕੋਈ ਵੀਡੀਓ ਆ ਜਾਂਦੀ ਹੈ ਕੋਈ ਸੋਸ਼ਲ ਮੀਡੀਆ ਤੇ ਕੋਈ ਚੀਜ਼ ਮਿਲ ਜਾਂਦੀ ਹੈ ਉਹਦੇ ਖਲਾਕ ਕਾਰਵਾਈ ਕੀਤੀ ਜਾਊਗੀ। ਐਸ ਪਰ ਲਾ ਜੋ ਹੋਊਗੀ ਉਹ ਬਿਲਕੁਲ ਹੋਏਗੀ। ਮੈਂ ਕੋਈ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਰਿਹਾ। ਮੈਂ ਡੇਲੀ ਗੈਸਟ ਕਰਦਾ ਇੱਥੇ। ਮੇਰੇ ਇਸ ਪੁਲਿਸ ਸਟੇਸ਼ਨ ਦਾ ਇਲਾਕਾ। ਤੇ ਮੈਂ ਸਵੇਰ ਦਾ ਵੀ ਇੱਥੇ ਦਿਨ ਰਾਤ ਗੈਸਟ ਕਰਦਾ ਇੱਥੇ। ਹੁਣ ਜਿਰੋ ਤੁਸੀਂ ਉੱਥੇ ਖਲੋਤੇ ਸੀ ਨਾ ਕਿਦੇ ਜਿਰੋ ਉਹਨਾਂ ਕੋ ਦੂਜੀ ਪਾਰਟੀ ਨਾਲ ਗੱਲਬਾਤ ਕਰ ਰਹੇ ਸੀ ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ ਐਮਐਲ ਕਾਉਂਸਲਰ ਸਾਹਿਬ ਨਾਲ ਔਰ ਉਹ ਬੋਰੀ ਸਾਹਿਬ ਆਏ ਕਿ ਉਹ ਕੀਤਾ ਨਹੀਂ ਮੈਂ ਕੋ ਲੋਟੇ ਨਾ ਐਕਸ਼ਨਰ ਮੈਨੂੰ ਕੋਈ ਬੁਰੀ ਨਹੀਂ ਮਿਲਿਆ ਠੀਕ ਹੈ ਇਸ ਇਲਾਕੇ ਚ ਜਿੰਨ ਪੈਟ੍ਰੋਲਿੰਗ ਕਰ ਰਹੇ ਆ ਜਿਹੜੇ ਕੋ ਕੈਂਡੀਡੇਟ ਹੈਗੇ ਉਹਨਾਂ ਨੂੰ ਰਾਈਟ ਆਪੋ ਆਪਣਾ ਚੋਣ ਪ੍ਰਚਾਰ ਕਰਨ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਜਿਹੜੀ ਲੋਕ ਲੋਕਾਂ ਨੂੰ ਮੈਂ ਮਿਲਦਾ ਪਿਆ ਦਿੱਲੀ ਮਿਲਦਾ ਮੀਟਿੰਗਸ ਕਰਦਾ ਲੋਕਾਂ ਨਾਲ ਲੋਕੀਂ ਵਧੀਆ ਤਰੀਕਿਆਂ ਨਾਲ ਇਹੋ ਅਪੀਲ ਕਰਦਾ ਵੀ ਬਿਨਾਂ ਡਰ ਭੈਅ ਤੋਂ ਆਪਣਾ ਜੋ ਸਿਸਟਮ ਚ ਰਹਿ ਕੇ ਵੋਟਾਂ ਪਾਣ ਮੈਂ ਲਾਡ ਆਰਡਰ ਨੂੰ ਕਰ ਲਈ ਪਾਬੰਦਿਆ ਕੋਈ ਮੁਸ਼ਕਲ ਨਹੀਂ ਆਉਣ ਦੇਗਾ ਇੱਥੇ ਠੀਕ ਹੈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਅਪੀਲ ਕੀਤੀ ਫ੍ਰੀ ਐਂਡ ਫੇਅਰ ਆਪਣੀ ਇਲੈਕਸ਼ਨ 'ਚ ਆਪਣੀਆਂ ਵੋਟਾਂ ਪਾਉਣ ਹੋਮ ਆ ਮੈਂ ਵੋਟਾਂ ਪਾਉਣ ਆਪਦੀ ਬਾਕੀ ਕੋਈ ਡਰਨ ਖਤਰੇ ਲੋੜ ਨਹੀਂ ਜਿੰਦ ਰਾਤ ਇੱਥੇ ਬੈਠੇ ਆ ਕੀ ਗੱਲ ਲੱਗਦਾ ਕਿ ਕੱਲ ਤੋਂ ਜਾਂ ਪਰਸੋਂ ਦਾ ਪੁਲਿਸ ਵਾਲਾ ਮੁਸਤੈਦੀ ਜਿਹੜਾ ਕੰਮ ਕੀਤਾ ਜਾਏਗਾ ਆਈ ਆਮ ਬਾਉਂਡਡ ਮੈਂ ਅੱਗੇ ਵੀ ਮੁਸਤੈਦੀ ਨਾਲ ਕਰ ਰਿਹਾ ਅੱਗੇ ਵੀ ਮੁਸਤੈਦੀ ਨਾਲ ਕਰਾਂਗੇ ਫ੍ਰੀ ਐਂਡ ਜਿਹੜਾ ਖਰਾਬ ਕਰੂ ਕਾਨੂੰਨ ਦੇ ਖਿਲਾਫ ਸਖਤ ਕਾਰਵਾਈ ਕਰੂੰਗਾ